ਨਵੇਂ ਆ। ਠੀਕ ਆ ਜੀ, ਜੇ ਕਿਸੇ ਨੇ ਲੈਣਾ ਹੈ ਤਾਂ 60,000 ਰੁਪਈਆ ਬਾਈ ਇਹਦਾ ਰੇਟ ਆ। ਬਾਕੀ ਥੋੜਾ ਬਹੁਤਾ ਮਾਣ ਤਾਣ ਜ਼ਰੂਰ ਕਰਾ ਦਾਂਗੇ ਬਾਈ, ਬਿਲਕੁਲ ਜਾਇਜ਼ ਰੇਟ ਆ ਬਾਈ ਇਹਦਾ। ਇੱਕ ਦਿਨ ਤੁਸੀਂ ਪਿੱਛੇ ਵੀ ਦਿੱਤਾ Subsidy ਵਾਲਾ ਜੀ?
ਹਾਂਜੀ ਹਾਂ।
ਅੱਛਾ ਜੀ।
ਇਹ ਉਦੋਂ ਹੀ ਭਰ ਹੁੰਦੀਆਂ ਨੇ, ਸਵੈਮ ਸਕੀਮ ਵਿੱਚ ਆਪਾਂ ਦਿੱਤਾ ਜ਼ਿਮੀਂਦਾਰ ਨੂੰ।
ਠੀਕ ਹੈ ਜੀ।
ਹਾਂਜੀ।
ਤੇ ਇਹਦੇ ਤੇ ਬਾਈ ਤਕਰੀਬਨ ਕਿੰਨੀ ਕੁ Subsidy ਆਉਂਦੀ ਹੈ ਲੇਜ਼ਰ ਤੇ?
ਤੇ ਵੀਰੇ ਇਸ ਵਾਰ ਤਾਂ ਜਾਣੀ ਮੈਂ ਵੀ ਝੂਠ ਬੋਲਦਾ ਕੋਈ ਗਲਤ ਆ, ਜਾਣੀ ਅੱਗੇ 1,05,000 ਆਇਆ ਪਹਿਲਾਂ। ਹਾਂਜੀ।
1,05,000 Subsidy, ਠੀਕ ਆ। ਪੂਰੀ ਐਨ। ਅੱਜ ਪਤਾ ਲੱਗਿਆ ਵੀ ਰੋਪੜ ਵਿੱਚ ਵੀ ਬਾਈ ਕ੍ਰਿਸਚਨਾਂ ਦੀ ਗਿਣਤੀ ਕਾਫੀ ਆ। ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਜੀ ਨਵੇਂ ਬਲੌਗ ਦੇ ਵਿੱਚ। ਤੇ ਅੱਜ ਬਾਈ ਆਪਾਂ ਖੜੇ ਆ ਆਪਣੇ ਸ਼ਕਤੀਮਾਨ ਵਾਲੇ ਵੀਰਾਂ ਕੋਲੇ, ਗੁਆਂਢੀ ਆ ਸਾਡੇ ਬਾਈ ਇਹ। ਤੇ ਇਹਨਾਂ ਕੋਲ ਇੱਕ BCS ਦਾ ਬਾਈ ਨਵਾਂ ਰੋਟਰੀ ਟਿੱਲਰ ਆਇਆ ਤੇ ਇੱਕ ਇਹਨਾਂ ਕੋਲ ਅੱਜ TND ਦਾ ਲੇਜ਼ਰ ਕਰਾਹ ਆਇਆ ਬਾਈ, ਤੇ ਉਹਦੇ ਬਾਰੇ ਆਪਾਂ ਥੋੜ੍ਹੀ ਜਾਣਕਾਰੀ ਤੁਹਾਨੂੰ ਦਵਾਉਣੀ ਆ ਬਾਈ ਤੋਂ। ਤੇ ਵੀਡੀਓ ਪੂਰੀ ਦੇਖਿਓ ਜੀ, ਬਣੇ ਰਹੋ ਬਲੌਗ ਦੇ ਵਿੱਚ। ਸੱਬਾ ਬਾਈ ਸਾਡਾ ਇੱਧਰ। ਬਾਈ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੱਗੂ ਵੀਰੇ।
ਹੋਰ ਠੀਕ ਹੈ ਜੀ?
ਹਾਂਜੀ ਹਾਂਜੀ, ਵਧੀਆ ਜੀ।
ਠੀਕ ਹੈ, ਠੀਕ ਹੈ ਬਾਈ। ਹੋਰ ਕੰਮ ਕਾਰ ਕਿਵੇਂ ਹੈ ਜੀ?
ਵਧੀਆ ਚੱਲੀ ਜਾਂਦਾ ਜੱਗੂ।
ਠੀਕ ਹੈ ਜੀ।
ਹਾਂ ਹਾਂ ਹਾਂ, ਉਹ ਮਹੀਨਾ ਵੀ ਤੁਹਾਨੂੰ ਪਤਾ ਜਿਹੜਾ ਚੱਲਦਾ ਜੀ, ਦਸੰਬਰ ਦਾ ਮਹੀਨਾ।
ਫਿਲਹਾਲ ਤਾਂ ਥੋੜ੍ਹਾ ਠੰਡਾ ਹੀ ਹੈ ਕੰਮ, ਹੈ ਨਾ ਜੀ? ਹਾਂਜੀ ਹਾਂ, ਬਿਲਕੁਲ ਬਾਈ। ਅੱਗੇ ਵੀ ਵੀਡੀਓ ਦੱਸਿਆ ਵੀ ਸ਼ਹੀਦੀ ਦਿਨ ਚੱਲ ਰਹੇ ਆ, ਇਹਨਾਂ ਦਿਨਾਂ 'ਚ ਹਰੇਕ ਬੰਦਾ ਚੀਜ਼ ਲੈਣ 'ਤੇ ਥੋੜ੍ਹਾ ਜਿਹਾ ਕਤਰਾਉਂਦਾ ਹੈ, ਨਾ?
ਹਾਂਜੀ ਹਾਂ, ਸਹੀ ਗੱਲ, ਕਤਰਾਉਂਦਾ ਹੀ ਹੈ ਜੀ।
ਹਾਂਜੀ ਹਾਂ। ਤੇ ਬਾਕੀ ਬਾਈ ਆਹ ਆਈਟਮ ਆਪਣੇ ਕੋਲ ਨਵੀਂ ਆਈ ਅੱਜ, ਹੈ ਨਾ?
ਹਾਂਜੀ ਹਾਂ, ਇਹ ਫਰੰਟ ਰੋਟਰੀ ਵਾਲਾ ਜੱਗੂ ਇਹ।
ਆ ਪਹਿਲੀ ਵਾਰ ਦੇਖਿਆ ਖੜਾ ਮੈਂ। ਅੱਛਾ ਜੀ।
ਹਾਂ,
ਅੱਗੇ ਆਪਣੇ ਕੋਲ ਆਉਂਦਾ ਸੀ ਬਾਈ ਬਲੇਡ ਪਿੱਛੇ ਹੁੰਦੇ ਸੀਗੇ, ਇਹਦੇ ਬਲੇਡ ਮੂਹਰੇ ਆ, ਹੈ ਨਾ ਜੀ?
ਇਹਦੇ ਬਲੇਡ ਮੂਹਰੇ ਨੇ, ਫਰੰਟ ਰੋਟਰੀ ਕਹਿ ਦਿੰਦੇ ਆ ਇਹਨੂੰ।
ਠੀਕ ਆ ਬਾਈ। ਮੈਂ ਇਹਦੀ ਵੈਸੇ ਵੀਡੀਓ ਦੇਖੀ ਇੱਕ ਚੱਲਦਾ, ਇਹ ਥੋੜ੍ਹਾ ਜਿਹਾ ਜ਼ਿਆਦਾ ਵਧੀਆ ਚੱਲਦਾ ਇਹ ਤਾਂ, ਹੈ ਨਾ?
ਬਹੁਤ ਵਧੀਆ ਚੱਲਦਾ ਜਾਣੀ, ਇੰਨਾ ਜ਼ਿਆਦਾ ਉਹ ਨਹੀਂ ਗਾ, ਜਾਣੀ ਥਕਾਉਂਦਾ ਨਹੀਂ ਬੰਦੇ ਨੂੰ।
ਠੀਕ ਆ।
ਹਾਂ,
ਤੇ ਇੱਧਰ ਸੱਬਾ ਬਾਈ ਖੜਾ। ਹੋ ਸੱਬੇ ਬਾਈ?
ਇਹ ਜੱਗੂ ਵੀਰ ਪਤਾ ਕਿਆ ਗੱਲ ਹੈ, ਪਰ ਇਹਨੂੰ ਬਲੇਡ ਉਹਦੇ ਮਗਰ ਪਾਉਣੇ ਪੈਂਦੇ ਆ।
ਹਾਂ ਹਾਂ,
ਇਹਦੇ ਮੂਹਰੇ ਚਾਹੇ ਟਾਇਰ ਖੋਲੋ ਚਾਹੇ ਨਾ ਖੋਲੋ, ਹੈਂ ਖੋਲੋ ਆਪਣੀ ਇੱਛਾ ਉਹ ਲੱਗ ਗੱਲ।
ਠੀਕ ਆ। ਹਾਂ, ਮੈਂ ਸਮਝ ਗਿਆ, ਸਮਝ ਗਿਆ।
ਤੇ ਇਹਦੇ ਆਪਣਾ ਜਿੰਨਾ ਮਰਜ਼ੀ ਕੱਢ ਲੈ, ਫੁੱਟ ਬਣਾ ਲੈ, 1.5 ਫੁੱਟ ਬਣਾ ਲੈ।
ਟਾਇਰ ਇਹਦੇ ਖੁੱਲਦੇ ਨਹੀਂ,
ਆਹੋ ਆਹ ਉਹਦੇ ਬਲੇਡ ਨਿਕਲ ਜਾਂਦੇ ਬਾਈ ਇੱਥੇ, ਉਹ ਹੈਗੀ ਗੁੰਜਾਇਸ਼ ਹੈਗੀ ਆ, ਬਲੇਡ ਨਿਕਲ ਜਾਂਦੇ ਬਾਹਰ।
ਹਾਂ, ਕੱਲਾ ਕੱਲਾ ਆ ਨਿਕਲ ਜਾਂਦਾ।
ਸਹੀ ਗੱਲ ਹੈ ਜੀ।
ਹਾਂ, ਇੱਕਣਾ ਨਿਕਲ ਜਾਂਦਾ।
ਠੀਕ ਆ ਜੀ।
ਜਿੰਨੇ ਕਾ ਆਪਣਾ ਮੱਕੀ ਦੀ ਕਰਨੀ ਹੈ, ਗੰਨੇ ਦੀ ਕਰਨੀ ਹੈ, ਜੋ ਵੀ ਕਰਨੀ ਹੈ।
ਹਾਂ ਹਾਂ ਹਾਂ, ਸਹੀ ਗੱਲ ਆ ਜੀ, ਸਹੀ ਗੱਲ ਆ।
ਪਰ ਇੰਜਣ ਤਕੜਾ ਬਾਈ ਇਹਦੇ ਨਾਲ।
ਹੋਂਡੇ ਦਾ ਇੰਜਣ ਹੈ ਇਹ 'ਚ।
ਹਾਂ,
ਇੰਜਣ ਦੋਏ ਸੇਮ ਨੇ।
ਠੀਕ ਆ, ਠੀਕ ਆ
ਬਾਹਰ ਤੇ ਇੰਜਣ ਹੈ ਤੇ ਇਹਦੇ ਮੈਂ ਬੰਦਾ ਥੱਕਦਾ ਨਹੀਂ ਬਾਈ ਚੁੱਪ।
ਬਾਈ। ਇਹਦਾ ਫਿਰ ਰੇਟ ਦਾ ਵੀ ਫਰਕ ਹੋਊਗਾ ਉਹਦੇ ਨਾਲ ਤੇ, ਹਨਾ?
ਉਹ ਮਹਿੰਗਾ ਜਾਣੀ ਇਹਦੇ ਨਾਲ।
ਇਹ ਮਹਿੰਗਾ ਵੀਰ।
ਇਹ ਮਹਿੰਗਾ ਇਹਦਾ ਦਿਖਦਾ ਵੀ ਊਂ ਵੀ ਸਾਈਜ਼ ਵੀ ਬੜਾ ਇਹਦੇ ਨਾਲੋਂ।
ਸਾਈਜ਼ ਵੱਡਾ। ਰੋਟਰੀ ਇਹਦੇ ਥੱਲੇ ਵੀ ਓਡੀਓ ਲੱਗਣੀ ਆ, ਰੋਟਰੀ ਦੋਨਾਂ ਦੀ ਓਡੀਓ ਲੱਗਣੀ ਆ, ਪਰ ਰੋਟਰੀਆਂ ਦੋਏ ਖੁੱਲ ਜਾਂਦੀਆਂ ਨੇ, ਮਤਲਬ ਇਹ ਵੀ ਖੁੱਲ ਜਾਂਦੀ ਹੈ ਦੋ ਤੋਂ ਛੋਟੀ ਕਰਨੀ ਆ, ਮਤਲਬ ਜਿਵੇਂ ਆਪਾਂ ਗੰਨੇ ਦੀ ਗੁਡਾਈ ਕਰਨੀ ਆ ਜਾਂ ਮੱਕੀ ਦੀ ਗੁਡਾਈ ਕਰਨੀ ਆ, ਛੋਟੀ ਹੋ ਜਾਂਦੀ ਹੈ।
ਅੱਛਾ, ਠੀਕ ਆ ਬਾਈ। ਠੀਕ ਆ ਜੀ, ਠੀਕ ਆ, ਠੀਕ ਆ, ਠੀਕ ਆ ਬਾਈ।
ਹਾਂ,
ਓਕੇ। ਤੇ ਬਾਈ ਇਹ BCS ਦਾ ਬਾਈ ਇਹ ਇਟਲੀ ਦਾ ਪ੍ਰੋਡਕਟ ਆ ਇਹ?
BCS ਦਾ ਇਟਲੀ, ਇਟਾਲੀਅਨ।
ਇਟਲੀ ਦਾ, ਠੀਕ ਆ। ਤੇ ਜਿੱਦਾਂ ਬਾਈ ਕੱਲ੍ਹ ਨੂੰ ਜਿੱਦਾਂ ਕੋਈ ਆਪਣਾ ਜ਼ਿਮੀਂਦਾਰ ਭਰਾ ਲੈਂਦਾ ਹੈ, ਕੱਲ੍ਹ ਨੂੰ ਇਹਦਾ ਜਿੱਦਾਂ ਕੋਈ ਦਿੱਕਤ ਆਉਂਦੀ ਆ, ਕੋਈ ਆਪਾਂ ਨੂੰ ਸਮਾਨ ਦੀ ਲੋੜ ਆ, spare part, ਅੱਛਾ ਉਹ ਮਿਲਦਾ ਆਪਣੇ?
spare part ਸਾਰਾ A to Z ਸਭ ਕੁਝ ਮਿਲ ਜਾਂਦਾ।
ਠੀਕ ਆ। ਉੱਦਾਂ ਬਾਈ ਮੇਨ ਇਹਦਾ ਕਿੱਥੇ ਪਲਾਂਟ ਕਿੱਥੇ ਆਪਣੇ ਉਰੇ?
ਪਲਾਂਟ ਇਹਦਾ ਘੁਆੜੇ ਦੇ ਕੋਲੇ ਆ, ਪਿੰਡ ਮਾਨਗੜ੍ਹ।
ਠੀਕ ਆ, ਠੀਕ ਆ ਜੀ।
ਹਾਂਜੀ ਹਾਂ, ਲੁਧਿਆਣੇ ਜ਼ਿਲ੍ਹੇ 'ਚ ਪੈਂਦਾ।
ਤੇ ਮਤਲਬ ਕਿ ਜੇ ਆਪਾਂ ਨੂੰ ਕੱਲ੍ਹ ਨੂੰ ਕੁਛ ਵੀ ਲੋੜ ਪੈਂਦੀ ਹੈ ਤਾਂ ਆਪਣੇ ਕੋਲ ਮਿਲ ਜਾਂਦਾ ਸਾਰਾ ਕੁਛ?
ਸਾਰਾ ਕੁਝ ਮਿਲ ਜਾਂਦਾ ਸਮਾਨ।
ਠੀਕ ਆ ਬਾਈ, ਠੀਕ ਆ।
ਉਹ ਪਤਾ ਕਿ ਉਹ ਅਸੀਂ ਦੇਵਾਂਗੇ ਜਾਂ ਸਾਥੇ ਖਰੀਦ ਕੇ ਲੈ ਕੇ ਜਾਊਗਾ ਬੰਦਾ, ਉਹ ਅਸੀਂ ਦੇਵਾਂਗੇ।
ਠੀਕ ਆ ਬਾਈ।
ਸਮਾਨ ਚਾਹੇ ਕੰਪਨੀ ਤੋਂ ਸਿੱਧਾ ਲੈ ਆਵੇ।
ਤੇ ਬਾਈ ਬਕਾਇਦਾ ਉਹ ਦੇਖੋ ਬਾਈ ਇਹਨਾਂ ਨੇ BCS ਦਾ ਉੱਪਰ ਬੋਰਡ ਵੀ ਲਾਇਆ ਹੋਇਆ ਜੀ, BCS Punjab machinery store. ਇਹਨਾਂ ਦੇ ਬਾਈ ਹੋਰ ਵੀ ਜਿੱਦਾਂ ਬਾਈ ਦੂਜੇ ਆਪਣੇ ਕਣਕ ਵੱਢਣ ਵਾਲੇ ਵੀ ਆਉਂਦੇ ਹਨਾ?
ਕਣਕ, ਹਾਂ, ਰੀਪਰ ਬਾਈਂਡਰ, ਦੂਏ ਲੋਡਰ, 3 ਵੀਲ, 4 ਵੀਲ, ਇਦਾਂ ਆਉਂਦੀਆਂ ਨੇ ਮਸ਼ੀਨਾਂ।
ਠੀਕ ਆ ਜੀ, ਠੀਕ ਆ
ਕਾਫੀ
ਬਹੁਤ ਹੁੰਦੇ
ਜੀ,
ਮਸ਼ੀਨਾਂ ਨੇ, ਕਾਫੀ ਰੇਂਜ ਬਹੁਤ ਆ।
ਠੀਕ ਆ ਜੀ। ਤੇ ਬਾਈ ਆਹ ਮੈਨੂੰ ਥੋੜ੍ਹਾ ਜਿਹਾ ਜ਼ਿਆਦਾ, ਉਹ ਤਾਂ ਮੇਰੇ ਕੋਲ ਹੈਗਾ ਸੀ ਬਾਈ, ਉਹ ਤਾਂ ਮੈਂ ਪਹਿਲਾਂ ਵਰਤਿਆ ਉਹ ਵਾਲਾ, ਠੀਕ ਆ, ਪਰ ਆਹ ਮੈਂ ਦੇਖਿਆ ਬਾਈ ਵੀਡੀਓ 'ਚ ਚੱਲਦਾ, ਇਹ ਚੀਜ਼ ਵਧੀਆ ਹੈ। ਠੀਕ ਹੈ ਜੀ। ਜਿਹਨੇ ਲੈਣਾ ਏ 15-20 ਹਜ਼ਾਰ ਦਾ ਰੇਟ ਦਾ ਫਰਕ ਹੈ, 20,000 ਦਾ, ਤਾਂ ਮੇਰਾ ਮੰਨਣਾ ਵੀ ਆਹੀ ਲਵੇ, ਇਹਦਾ ਜ਼ਿਆਦਾ ਬੈਨੀਫਿਟ ਆ ਬਾਈ। ਠੀਕ ਹੈ ਨੀ ਬਾਈ? ਇੰਨੇ ਕੁ ਦੀ ਫਰਕ ਆ 20,000 ਰੇਟ ਦਾ?
ਹਾਂ, ਫਰਕ ਹੈਗਾ ਜਾਣੀ ਬਾਕੀ
20-30 ਹਜ਼ਾਰ ਰੁਪਈਆ ਦਾ ਬਸ,
ਠੀਕ ਆ ਜੀ, ਠੀਕ ਆ।
ਤੋਂ।
ਮਾੜਾ ਦੱਸ ਦਿਓ ਰੇਟ ਤਾਂ ਵੀ ਕੋਈ ਚੱਕਰ ਨਹੀਂ।
20-30 ਹਜ਼ਾਰ।
ਉਹ
ਰੇਟ ਮੈਨੂੰ ਅਜੇ ਪੂਰਾ, ਮੈਂ ਅੱਜੇ ਲੈ ਕੇ ਆਇਆ ਇਹਨੂੰ ਅਸਲ ਵਿੱਚ।
ਅੱਜ ਹੀ ਆਈ ਆ ਮਸ਼ੀਨ?
ਹਾਂ।
ਠੀਕ ਆ ਬਾਈ। ਬਾਈ ਕਹਿੰਦਾ ਵੀ ਹਜੇ ਰੇਟ ਇਹਦਾ ਪੂਰਾ ਕਨਫਰਮ ਨਹੀਂ ਹੈਗਾ ਕਿਉਂਕਿ ਅੱਜੇ ਆਈ ਆ, ਤੇ ਬਾਕੀ ਜਿੱਦਾਂ ਵੀ ਹੋਇਆ ਆਪਾਂ ਤੁਹਾਨੂੰ ਦੱਸ ਦਾਂਗੇ ਇਹਦਾ। ਠੀਕ ਆ ਜੀ। ਤੇ ਬਾਈ ਆਹ ਲੇਜ਼ਰ ਕਰਾਹ ਵੀ ਆਪਣੇ ਕੋਲ ਆਇਆ TND ਦਾ?
ਹਾਂ, TND ਦਾ ਸਿਸਟਮ ਆਇਆ।
ਅੱਛਾ, ਇਹਦੇ ਨਾਲ ਸਿਸਟਮ ਕਿਹੜੀ ਕੰਪਨੀ ਦਾ ਬਾਈ?
ਹਾਂ, ਇਹ ਆਪਣਾ ਹੀ ਹੈ ਇਹਨਾਂ ਦਾ, TND ਦਾ।
TND ਦਾ।
ਹਾਂਜੀ,
ਇਹ ਆਪਣਾ ਬਾਈ Subsidy 'ਚ ਨਿਕਲਿਆ ਹੋਇਆ ਕਿੱਦਾਂ?
ਇਹ Subsidy ਜੀ ਜ਼ਿਮੀਂਦਾਰ ਨੇ ਖਰੀਦਿਆ।
ਅੱਛਾ ਜੀ।
ਹਾਂਜੀ,
ਇੱਕ ਬਾਈ ਹੋਰ ਦੱਸਿਓ, ਜਿਹੜੀ ਲੇਜ਼ਰ ਕਰਾਹ ਤੇ Subsidy ਆ, ਇਹ ਕਦੋਂ ਭਰ ਹੁੰਦੀ ਆ, ਇਹਦਾ ਕੀ ਹਿਸਾਬ ਕਿਤਾਬ ਹੈ, ਮਾੜਾ ਦੱਸੋਗੇ ਜੀ?
ਇਹ ਭਰ ਤਾਂ ਜੱਗੂ ਉਦੋਂ ਇਕੱਠੀਆਂ ਹੀ ਹੁੰਦੀਆਂ ਨੇ ਸਾਰੀਆਂ ਹੀ ਤਕਰੀਬਨ।
ਇੱਕ ਦਿਨ ਤੁਸੀਂ ਪਿੱਛੇ ਵੀ ਦਿੱਤਾ Subsidy ਵਾਲਾ ਜੀ?
ਹਾਂਜੀ ਹਾਂ,
ਅੱਛਾ ਜੀ,
ਇਹ ਉਦੋਂ ਹੀ ਭਰ ਹੁੰਦੀਆਂ ਨੇ। ਸਵੈਮ ਸਕੀਮ ਵਿੱਚ ਆਪਾਂ ਦਿੱਤਾ ਜ਼ਿਮੀਂਦਾਰ ਨੂੰ।
ਠੀਕ ਹੈ ਜੀ।
ਹਾਂਜੀ,
ਤੇ ਇਹਦੇ ਤੇ ਬਾਈ ਤਕਰੀਬਨ ਕਿੰਨੀ ਕੁ Subsidy ਆਉਂਦੀ ਹੈ ਲੇਜ਼ਰ ਤੇ?
ਤੇ ਵੀਰੇ ਇਸ ਵਾਰ ਤਾਂ ਜਾਣੀ ਮੈਂ ਵੀ ਝੂਠ ਬੋਲ ਸਕਦਾ ਕੋਈ ਗਲਤ ਆ, ਜਾਣੀ ਅੱਗੇ 1,05,000 ਆਇਆ ਪਹਿਲਾਂ। ਹਾਂਜੀ
1,05,000 Subsidy, ਠੀਕ ਆ। ਇਹ ਬਾਈ ਜਿਹੜੀ SC ਵਾਲੀ Subsidy ਉਹੀ ਸੀਗੀ ਇਹ?
ਹਾਂ, SC ਵਾਲੀ, SC ਕੈਟਾਗਰੀ ਚ।
ਅੱਛਾ, SC category subsidy ਨਿਕਲੀ ਹੈ ਇਹ।
ਹਾਂਜੀ ਹਾਂ, ਜਰਨਲ ਨੂੰ ਨਹੀਂ ਹੈਗਾ ਇਹ, ਨਾ ਲੇਜ਼ਰ ਕਰਾਹ, ਨਾ ਨਮੈਟਿਕ ਪਲਾਂਟਰ, ਨਾ Rotavtor, ਇਹ SC ਨੂੰ ਆ।
ਠੀਕ ਹੈ ਜੀ। ਅੱਛਾ ਜੀ, ਠੀਕ ਹੈ ਜੀ। ਬਾਈ Rotavtor ਦੇ ਮੈਨੂੰ ਬਹੁਤ ਵੀਰ ਫੋਨ ਕਰਦੇ ਵੀ Rotavtor ਦੀ Subsidy, ਬਾਈ Rotavtor ਦੀ Subsidy ਸਿਰਫ SC ਵੀਰ ਭਰ ਸਕਦੇ ਆ, ਹਨਾ ਜੀ?
ਹਾਂਜੀ ਹਾਂ, SC category ਨੂੰ ਆ ਇਹ।
ਠੀਕ ਹੈ ਜੀ।
ਉਹ ਜ਼ਿਮੀਂਦਾਰ ਦੇ ਨਾਂ ਤੇ ਜ਼ਮੀਨ ਵੀ ਚਾਹੀਦੀ ਆ ਤੇ ਫਸਲ ਵੀ ਚਾਹੀਦੀ।
ਤੇ ਲੇਜ਼ਰ ਕਰਾਹ ਤੇ ਹੋ ਗਏ ਤੇ ਇੱਕ ਨਮੈਟਿਕ ਪਲਾਂਟਰ ਹੋ ਗਿਆ, ਇਹ ਮਤਲਬ ਕਿ SC ਵੀਰ ਭਰ ਸਕਦੇ ਆ।
ਹਾਂਜੀ ਹਾਂ,
ਓਕੇ ਬਾਈ, ਓਕੇ, ਠੀਕ ਹੈ ਜੀ।
ਤੇ ਸਵੈਮ ਸਕੀਮ ਆ।
ਤੇ ਬਾਕੀ ਜਦ ਵੀ Subsidy ਨਿਕਲਦੀ ਆ, ਆਪਾਂ ਹਰੇਕ ਵਾਰ ਵੀਡੀਓ ਪਾ ਕੇ ਤੁਹਾਨੂੰ ਦੱਸਦੇ ਆ ਵੀ ਭਾਈ ਇਹ Subsidy ਨਿਕਲੀ ਹੋਈ ਆ, ਅਸੀਂ ਤਾਂ ਰੋਜ਼ ਡੇਲੀ ਵੀਡੀਓ ਬਣਾਉਂਦੇ ਆ। ਇਹ ਸਬਸਿਡੀਆਂ ਪਹਿਲਾਂ ਦੀਆਂ ਭਰੀਆਂ ਹੋਈਆਂ ਸੀਗੀਆਂ ਬਾਈ, ਹੁਣ ਨਿਕਲੀਆਂ ਏ। ਥੋੜ੍ਹੇ ਦਿਨ ਪਹਿਲਾਂ ਵੀ ਇੱਕ ਬਾਈ ਇਹਨਾਂ ਨੇ ਆਹੀ TND ਦਾ ਲੇਜ਼ਰ ਕਰਾਹ ਬਾਈ Subsidy ਸਕੀਮ ਦੇ ਵਿੱਚ ਦਿੱਤਾ ਹੈ। ਤੇ ਬਾਕੀ ਬਾਈ ਕਿੱਦਾਂ ਆ ਇਹ, ਵਧੀਆ ਸਿਸਟਮ ਆ?
ਬਹੁਤ ਵਧੀਆ ਵੀਰੇ, ਕੰਪਲੇਂਟ ਹੀ ਨਹੀਂ ਕਿਸੇ ਕਿਸਮ ਦੀ ਹੈਗੀ, ਬਹੁਤ ਵਧੀਆ ਚੱਲਦੇ ਨੇ ਤੇ ਸਰਵਿਸ।
ਓਕੇ ਆ। ਅੱਛਾ, ਤੁਸੀਂ ਪਹਿਲਾਂ ਕਈ ਦੇ ਲਏ ਹੈ ਨਾ ਜੀ?
ਹਾਂਜੀ ਹਾਂ, ਇਹੀ ਸੇਲ ਕਰੀਦਾ ਤਕਰੀਬਨ।
ਪਹਿਲਾਂ ਕਈ ਦੇ ਲਏ TND ਦੇ? ਅੱਛਾ ਜੀ, ਠੀਕ ਆ, ਠੀਕ ਆ।
ਹਾਂ,
ਜੱਗੂ ਸੱਤਵਾਂ ਆ ਬਾਈ, ਇਹ ਸਾਲ ਮਾ ਸੱਤਵਾਂ ਜਾ ਰਿਹਾ ਇਹ, ਸੱਤਵਾਂ।
ਅੱਛਾ, ਠੀਕ ਆ।
ਹਜੇ ਸੀਜ਼ਨ ਆਉਣਾ ਯਾਰ।
ਬਾਕੀ ਬਾਈ ਇਹਨਾਂ ਦੀ ਮੇਨ ਜਿਹੜੀ ਡੀਲਰਸ਼ਿਪ ਆ ਬਾਈ ਮਾਛੀਵਾੜੀ, ਉੱਧਰ ਥੋੜੇ ਬਹੁਤ ਵਿਕਦੇ ਮਾਛੀਵਾੜੇ ਤੋਂ, ਹਨਾ?
ਇਹ ਸੀਜ਼ਨ ਆਉਣਾ ਹਾਲੀ।
ਮਾਛੀਵਾੜਾ ਸਾਹਿਬ ਵੀ ਹਾਂਜੀ ਹਾਂਜੀ ਵਿਕੀ ਜਾਂਦਾ
ਹਨਾ ਜੀ, ਉੱਧਰ ਥੋੜੀ ਆਲੂਆਂ ਦੀ ਬੈਲਟ ਹੈ ਬਾਈ, ਉਹਦੇ ਕਰਕੇ ਉੱਧਰ ਵੱਧ ਵਿਕਦੇ ਆ।
ਉਧਰ ਬਹੁਤ ਚੱਲਦਾ। ਹਾਂਜੀ ਹਾਂਜੀ,
ਹਾਂ, ਸਹੀ ਗੱਲ ਆ ਬਾਈ। ਤੇ ਬਾਕੀ ਬਾਈ ਕਿਸੇ ਨੇ ਵੀ ਜਿੱਦਾਂ ਬਾਈ ਇਹਨਾਂ ਕੋਲ ਵੈਸੇ ਡੀਲਰਸ਼ਿਪ ਤਾਂ ਸ਼ਕਤੀਮਾਨ ਦੀ ਤਾਂ ਕੋਈ ਲੇਜ਼ਰ ਕਰਾਹ ਵੀ ਲੈਣਾ ਹੈ ਕੁਛ ਵੀ, ਤਾਂ ਬਾਈ ਸਾਰਿਆਂ ਨਾਲ ਬਾਈ ਇਹਨਾਂ ਦਾ ਹੈਗਾ ਟਾਈ ਅਪ, ਤੇ ਜਿਹਨੇ ਵੀ ਕੋਈ ਵੀ ਪ੍ਰੋਡਕਟ ਲੈਣਾ ਹੈ ਤਾਂ ਬਾਈ ਇਹਨਾਂ ਨਾਲ ਜ਼ਰੂਰ ਕਨੈਕਟ ਕਰ ਸਕਦਾ। ਬਾਈ ਦਾ ਨੰਬਰ ਮੈਂ ਥੱਲੇ ਮੈਂਸ਼ਨ ਕਰਦਾ ਦੇਖੋ ਸਕਰੀਨ ਤੇ, 94177 34543 ਨੰਬਰ ਆ ਬਾਈ ਦਾ। ਤੇ ਬਾਕੀ ਬਾਈ ਇੱਕ ਆਪਣੇ ਕੋਲ Rotavtor ਖੜਾ ਜੀ ਪੁਰਾਣਾ, ਥੋੜਾ ਦਿਖਾ ਦਈਏ।
ਦਿਖਾ ਦੇ ਦਿਖਾ ਦੇ।
ਇਹ ਬਾਈ ਨਾ ਕੋਈ Rotavtor ਖੜਾ ਬਾਈ, ਪਹਿਲਾਂ ਵੀ ਥੋੜੇ ਦਿਨ ਪਹਿਲਾਂ ਪਾਈ ਸੀ ਵੀਡੀਓ, Rotavtor ਸਾਫ਼ ਹੈ ਬਾਈ, ਨਾਲ ਦਾ ਹੀ ਰੰਗ ਹੈ। ਕਰੋ ਜੀ ਚੈੱਕ,
ਜੱਗੂ ਪਲੇਟ ਨਵੇਂ ਜਮਾ ਜਮਾ ਪਲੇਟ ਨਵੇਂ ਦੇਖਦਾ ਸੀ ਮੂਹਰੇ ਨਵੇਂ
ਪਲੇਟ ਨਵੇਂ ਬਾਈ। ਬਾਈ ਇਹਦਾ ਬਿਲਕੁਲ ਜਾਇਜ਼ ਰੇਟ ਦੱਸਣਾ ਆਪਾਂ ਤੁਹਾਨੂੰ ਜਿਹਨੇ ਲੈਣਾ ਹੋਇਆ।
ਪਲੇਟ ਨਹੀਂ ਹੈਗੀ।
ਠੀਕ ਆ ਜੀ, ਸਾਫ਼ ਹੈ ਜਮਾਂ ਹੀ, ਦੇਖੋ ਫੱਟਾ ਫੁੱਟਾ ਐਨ ਲੰਘ ਗਿਆ ਬਾਈ ਹੌਲੈਂਡ ਬਾਈ, ਕਿਤੇ ਕੋਈ ਬਲਵਿੰਗ ਨਹੀਂ ਹੈਗਾ ਇਹ 'ਚ, ਜਮਾਂ ਹੀ ਪੱਧਰਾ ਐਨ Rotavtor. ਤਕਰੀਬਨ 14 ਕੁ ਮਾਡਲ ਹੋਊਗਾ, ਬਲੇਡ ਨਵੇਂ ਆ ਬਾਈ।
ਜੱਗੂ ਆ ਦੇਖ ਪਲੇਟ ਹੈ ਨਾ,
ਬਾਈ ਕਹਿੰਦਾ ਕਰੋ ਚੈੱਕ,
ਆ ਦੇਖ ਲੈ ਪਲੇਟ ਜਮਾ ਨਵੇਂ ਪਏ।
ਬਿਲਕੁਲ ਬਾਈ ਬਲੇਡ ਨਵੇਂ ਆ। ਠੀਕ ਆ ਜੀ, ਜੇ ਕਿਸੇ ਨੇ ਲੈਣਾ ਹੈ ਤਾਂ 60,000 ਰੁਪਈਆ ਬਾਈ ਇਹਦਾ ਰੇਟ ਆ। ਬਾਕੀ ਥੋੜਾ ਬਹੁਤਾ ਮਾਣ ਦਾਨ ਜ਼ਰੂਰ ਕਰਾ ਦਾਂਗੇ ਬਾਈ, ਬਿਲਕੁਲ ਜਾਇਜ਼ ਰੇਟ ਆ ਬਾਈ ਇਹਦਾ। ਤੇ 8 ਫੁੱਟ ਆਏ, ਬਲੇਡ ਵੀ ਨਵੇਂ ਆ, Rotavtor ਵੀ ਚੰਗਾ। ਬਾਕੀ ਬਾਈ ਕਿਸੇ ਨੇ ਲੈਣਾ ਹੋਇਆ ਆ ਕੇ ਦੇਖ ਲਿਓ। 60,000 ਮੁੱਲ ਦੱਸਿਆ, ਥੋੜਾ ਬਹੁਤਾ ਮਾਣ ਦਾਨ ਬਾਈ ਜ਼ਰੂਰ ਕਰਵਾ ਦਾਂਗੇ ਆਪਾਂ ਇਹਦੇ ਵਿੱਚ। ਠੀਕ ਆ ਜੀ, 13-14 ਮਾਡਲ ਆ।
ਕਰਦਾ ਯਾਰ ਮਾਨ ਬਾਈ ਤੂੰ ਤੇਰਾ।
ਸਭੇ ਵਧੀਆ ਚੱਲਦੇ ਸਵੈਨ ਦੇ ਤਾਂ ਨਾ?
ਹਾਂ ਲੈ ਯਾਰ, ਮੈਂ ਮਿਸਤਰੀ ਬੰਦਾ ਮੈਂ ਯਾਰ, ਫਿਰ ਮੈਂ ਇਹਦੇ ਜ਼ਿਮੀਦਾਰ ਨੂੰ, ਮੈਂ ਵੀ ਤਾਂ ਜ਼ਿਮੀਦਾਰ ਹਾਂ, ਮਾੜਾ ਥੋੜੀ ਚੀਜ਼ ਦਊਂਗਾ ਕਿ।
ਹਾਂ ਹਾਂ, ਠੀਕ ਆ, ਠੀਕ ਆ, ਬਿਲਕੁਲ ਬਿਲਕੁਲ ਬਾਈ ਬਿਲਕੁਲ। ਇੱਕ ਬਾਈ ਨਾਲ ਕੋਲ ਸੁਪਰ ਸੀਡਰ ਖੜਾ ਜੀ, ਤੇ ਇਹ ਪੁੰਨੀ ਵਾਲਿਆਂ ਦਾ ਬਾਈ, ਇਹਦਾ ਮੁੱਲ ਹੈਗਾ ਸਾਰਾ 75,000, ਇਹਦੇ ਵੀ ਨਾਲ ਦੀ ਬਲੇਡ ਆ ਬਾਈ। ਠੀਕ ਆ ਜੀ, ਇਹਦਾ 75,000 ਮੁੱਲ ਆ, ਇਹ ਚੋਂ ਵੀ ਮਾਣ ਤਾਣ ਕਰਾ ਦਾਂਗੇ ਬਾਈ ਜਿਹਨੇ ਲੈਣਾ ਹੋਇਆ। ਠੀਕ ਆ ਜੀ, ਜਮੀ ਜਨਰੇਟਰ ਆ ਬਾਈ, ਚਾਹੇ Rotavtor ਦਾ ਕੰਮ ਲੈ ਲਿਓ ਇਹਦੇ ਨਾਲ ਤੇ। ਠੀਕ ਆ, ਪੂਰਾ ਵਧੀਆ ਕੰਮ ਸਾਰੂਗਾ ਐਨ। ਤੇ ਲੋ ਬਾਈ, ਸਾਡੇ ਅੱਜ ਰੋਪੜ ਵਿਖੇ ਕ੍ਰਿਸਚਨਾਂ ਦੀ ਅੱਜ ਸ਼ੋਭਾ ਯਾਤਰਾ ਕੱਢ ਰਹੇ ਆ ਬਾਈ ਕ੍ਰਿਸਮਸ ਦੇ ਕਰਕੇ। ਤਕਰੀਬਨ ਬਾਈ 1.5-2 ਕਿਲੋਮੀਟਰ ਦੇ ਵਿੱਚ, 2 ਕਿਲੋਮੀਟਰ ਤੱਕ ਪਿੱਛੇ ਤੱਕ ਉਹ ਆ। ਪਹਿਲਾਂ ਵੀ ਇੱਧਰ ਵੀ ਬਾਈ ਕਾਫੀ, ਉਹ ਦੇਖੋ ਤੁਸੀਂ ਪੂਰੀ ਐਨ। ਅੱਜ ਪਤਾ ਲੱਗਿਆ ਵੀ ਰੋਪੜ ਵਿੱਚ ਵੀ ਬਾਈ ਕ੍ਰਿਸਚਨਾਂ ਦੀ ਗਿਣਤੀ ਕਾਫੀ ਆ। ਦੇਖੋ ਬਾਈ ਕਿਵੇਂ ਗੱਡੀਆਂ ਦੀਆਂ ਗੱਡੀਆਂ ਭਰ ਕੇ ਆ ਰਹੀਆਂ ਦੇਖੋ।
ਲਓ ਜੀ।